ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ khanamanpasand punjabi ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਜਿਹੜੀ ਰੈਸਿਪੀ ਸ਼ੇਅਰ ਕਰਨ ਜਾ ਰਹੀ ਹਾਂ, ਉਹ ਹੈ ਆਟੇ ਦੇ ਹਲਵੇ ਦੀ, ਬਟ ਬਿਲਕੁਲ ਡਿਫਰੈਂਟ ਤਰੀਕੇ ਨਾਲ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਸਵਾਦ ਬਣਦਾ ਹੈ। ਨਾਰਮਲ ਆਟੇ ਦਾ ਹਲਵਾ ਤੇ ਆਪਾਂ ਸਭੀ ਬਣਾਉਂਦੇ ਹਾਂ, ਬਟ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਟਰਾਈ ਕਰਨਾ। ਤੇ ਇਸ ਵਾਸਤੇ ਮੈਂ ਇੱਥੇ ਦੋ ਇੰਗਰੀਡੀਐਂਟਸ ਇਹੋ ਜਿਹੇ ਯੂਜ਼ ਕਰ ਰਹੀ ਹਾਂ ਜੋ ਨਾਰਮਲੀ ਅਸੀਂ ਯੂਜ਼ ਨਹੀਂ ਕਰਦੇ, ਜਿਵੇਂ ਕਿ ਇੱਥੇ ਮੈਂ ਥੋੜ੍ਹੇ ਡਰਾਈ ਫਰੂਟਸ ਲਿੱਤੇ ਨੇ, 8 ਤੋਂ 10 ਬਦਾਮ, 8-10 ਕਾਜੂ ਤੇ 2 ਚਮਚ ਦੇ ਕਰੀਬ ਪਿਸਤਾ ਤੇ 3 ਛੋਟੀਆਂ ਲਾਚੀਆਂ ਲਿੱਤੀਆਂ ਨੇ। ਤੇ ਇਹਨਾਂ ਦਾ ਜਿਹੜਾ ਸਵਾਦ ਹੈ ਇਸ ਹਲਵੇ ਵਿੱਚ ਬਹੁਤ ਹੀ ਜ਼ਿਆਦਾ ਵੱਖਰਾ ਆਉਂਦਾ ਹੈ ਤੇ ਤਰੀਕਾ ਵੀ ਥੋੜ੍ਹਾ ਡਿਫਰੈਂਟ ਹੈ ਯੂਜ਼ ਕਰਨ ਦਾ। ਤੇ ਸਭ ਤੋਂ ਪਹਿਲਾਂ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰ ਲਾਂਗੀ। ਜਿਹੜੇ ਵੀ ਡਰਾਈ ਫਰੂਟਸ ਨੇ ਉਹ ਲੋ ਟੂ ਮੀਡੀਅਮ ਫਲੇਮ ਤੇ ਰੋਸਟ ਕਰਨੇ ਨੇ ਤੇ ਲਾਚੀਆਂ ਵੀ ਅਸੀਂ ਇਸ ਲਈ ਰੋਸਟ ਕੀਤੀਆਂ ਨੇ ਤਾਂ ਕਿ ਇਹਨਾਂ ਦਾ ਫਲੇਵਰ ਤੇ ਖੁਸ਼ਬੂ ਜਿਹੜੀ ਹੈ ਉਹ ਵੱਧ ਜਾਏ। ਤੇ ਹੁਣ ਆਪਾਂ ਇਹਨਾਂ ਨੂੰ ਬਿਲਕੁਲ ਲੋ ਫਲੇਮ ਤੇ ਰੋਸਟ ਕਰਕੇ ਰੈਡੀ ਕਰ ਲਿੱਤਾ ਹੈ। 3-4 ਮਿੰਟ ਲੱਗਦੇ ਨੇ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਜਦ ਇਹ ਗੋਲਡਨ ਹੋ ਜਾਣ ਤੇ ਤੁਸੀਂ ਇਹਨਾਂ ਨੂੰ ਕਿਸੇ ਪਲੇਟ 'ਚ ਕੱਢ ਕੇ ਸਾਈਡ ਤੇ ਰੱਖ ਲਓ ਤਾਂ ਕਿ ਪੂਰੀ ਤਰੀਕੇ ਨਾਲ ਠੰਡੇ ਹੋ ਜਾਣ। ਤੇ ਮੈਂ ਇਹਨਾਂ ਨੂੰ ਗੈਸ ਤੋਂ ਹਟਾ ਦਿੱਤਾ ਹੈ ਤੇ ਹੁਣ ਆਪਾਂ halwa ਬਣਾਉਣਾ ਸ਼ੁਰੂ ਕਰਾਂਗੇ। ਇਹਦੇ ਵਾਸਤੇ ਅੱਧਾ ਕੱਪ ਜਿੰਨਾ ਦੇਸੀ ਘਿਓ ਲਿੱਤਾ ਹੈ, ਪਰ ਪੂਰਾ ਐਡ ਨਹੀਂ ਕੀਤਾ, ਇੱਕ ਵੱਡਾ ਚਮਚ ਜਿੰਨਾ ਬਚਾ ਲਿੱਤਾ ਹੈ, ਜੇ ਸਾਨੂੰ ਬਾਅਦ 'ਚ ਜ਼ਰੂਰਤ ਲੱਗੀ ਤਾਂ ਅਸੀਂ ਐਡ ਕਰਾਂਗੇ। ਤੇ ਘਿਓ ਚੰਗੀ ਤਰੀਕੇ ਨਾਲ ਗਰਮ ਕਰਨਾ ਹੈ ਤੇ ਗਰਮ ਹੋਣ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਰਹੀ ਹਾਂ 1 ਕੱਪ ਜਿੰਨਾ ਆਟਾ। ਜੇ ਤੁਹਾਨੂੰ ਘਿਓ ਘੱਟ ਲੱਗੇ ਤਾਂ ਤੁਸੀਂ ਹੋਰ ਐਡ ਕਰ ਸਕਦੇ ਹੋ, ਬਟ ਅੱਜ ਕੱਲ੍ਹ ਲੋਕੀ ਜਿਹੜੇ ਨੇ ਉਹ ਹੈਲਥ ਕੌਨਸ਼ੀਅਸ ਹੋ ਗਏ ਨੇ ਤੇ ਇਸ ਵਾਸਤੇ ਮੈਂ ਘਿਓ ਦੀ ਅਮਾਊਂਟ ਜਿਹੜੀ ਹੈ ਉਹ ਕਮ ਐਡ ਕੀਤੀ ਹੈ। ਤੇ ਜਿਵੇਂ ਜਿਵੇਂ ਤੁਸੀਂ ਇਸ ਨੂੰ ਭੁੰਨੋਗੇ ਤੇ ਘਿਓ ਜਿਹੜਾ ਹੈ ਉਹ ਘੱਟ ਲੱਗਣਾ ਕਮ ਹੋ ਜਾਏਗਾ, ਯਾਨੀ ਕਿ ਤੁਹਾਨੂੰ ਬਿਲਕੁਲ ਐਵੇਂ ਲੱਗੇਗਾ ਕਿ ਘਿਓ ਦੀ ਅਮਾਊਂਟ ਬਿਲਕੁਲ ਸਫੀਸ਼ੀਐਂਟ ਹੈ। ਤੇ ਲੋ ਟੂ ਮੀਡੀਅਮ ਫਲੇਮ ਤੇ ਅਸੀਂ ਇਹਨੂੰ 8 ਤੋਂ 10 ਮਿੰਟ ਤੱਕ ਰੋਸਟ ਕਰਾਂਗੇ, ਜਦ ਤੱਕ ਕਿ ਇਹਦਾ ਕਲਰ ਜਿਹੜਾ ਹੈ ਬਦਾਮੀ ਨਾ ਹੋ ਜਾਏ ਜਾਂ ਮਾੜਾ ਮਾੜਾ ਗੋਲਡਨ ਜਿਹਾ ਨਾ ਹੋ ਜਾਏ ਤੇ ਆਟੇ ਦੀ ਵਧੀਆ ਜੀ ਖੁਸ਼ਬੂ ਨਾ ਆਉਣ ਲੱਗੇ। ਤੇ ਤੁਸੀਂ ਵੇਖ ਸਕਦੇ ਹੋ ਮੈਂ ਕਿਵੇਂ ਇਹਨੂੰ ਭੁੰਨ ਰਹੀ ਹਾਂ। ਤੇ ਹੁਣ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਐਡ ਕਰ ਰਹੇ ਹਾਂ ਤੇ ਹਲੇ ਵੀ ਅੱਧਾ ਚਮਚ ਜਿੰਨਾ ਘਿਓ ਇਹਦੇ ਵਿੱਚ ਬਚਿਆ ਹੈ। ਤੇ ਹੁਣ ਆਪਾਂ ਘਿਓ ਅੱਧਾ ਕੱਪ ਜਿੰਨਾ ਐਡ ਕਰ ਦਿੱਤਾ ਹੈ। ਤੇ ਇੱਥੇ ਮੈਂ ਚਾਸ਼ਨੀ ਕੁੱਕ ਹੋਣ ਵਾਸਤੇ ਰੱਖ ਰਹੀ ਹਾਂ। ਇਹਦੇ ਵਿੱਚ ਪਾਵਾਂਗੇ 2 ਕੱਪ ਪਾਣੀ। ਜਿਸ ਕੱਪ ਨਾਲ ਆਟਾ ਲਿੱਤਾ ਸੀ ਉਸੇ ਕੱਪ ਨਾਲ ਅਸੀਂ ਪਾਣੀ ਪਾਇਆ ਹੈ ਤੇ 1 ਕੱਪ ਜਿੰਨੀ ਚੀਨੀ, ਜਿੰਨਾ ਆਟਾ ਸੀ ਉਨੀ ਚੀਨੀ ਐਡ ਕੀਤੀ ਹੈ ਮੈਂ। ਜੇ ਤੁਸੀਂ ਘੱਟ ਮਿੱਠਾ ਖਾਂਦੇ ਹੋ ਤੇ ਘੱਟ ਐਡ ਕਰ ਸਕਦੇ ਹੋ, ਜ਼ਿਆਦਾ ਖਾਂਦੇ ਹੋ ਤੇ ਜ਼ਿਆਦਾ ਪਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਇੱਥੇ ਚਾਸ਼ਨੀ ਵੀ ਕੁੱਕ ਹੋ ਰਹੀ ਹੈ, ਬਸ ਚੀਨੀ ਜਿਹੜੀ ਹੈ ਉਹ ਡਿਜ਼ੋਲਵ ਹੋ ਜਾਣੀ ਚਾਹੀਦੀ ਹੈ। ਤੇ ਹੁਣ ਆਪਾਂ ਆਟੇ ਵੱਲ ਆਉਂਦੇ ਹਾਂ। ਆਟਾ ਜਿਹੜਾ ਭੁੰਨਣ ਦੀ ਸਟੇਜ ਜਿਹੜੀ ਹੈ ਉਹ ਪੂਰੀ ਹੋਣ ਵਾਲੀ ਹੈ। ਤੁਸੀਂ ਵੇਖ ਸਕਦੇ ਹੋ ਘਿਓ ਹੁਣ ਸਫੀਸ਼ੀਐਂਟ ਅਮਾਊਂਟ ਵਿੱਚ ਵਿਖ ਰਿਹਾ ਆਟੇ ਵਿੱਚ ਤੇ ਨਾਲ ਨਾਲ ਆਪਾਂ ਚਾਸ਼ਨੀ ਵੀ ਹਿਲਾਉਂਦੇ ਰਹਾਂਗੇ ਤਾਂ ਕਿ ਚੀਨੀ ਜਿਹੜੀ ਹੈ ਥੱਲਿਓਂ ਸੜੇ ਨਹੀਂ। ਤੇ ਇੱਥੇ ਆਟਾ ਭੁੰਨ ਰਿਹਾ ਹੈ ਤੇ ਡਰਾਈ ਫਰੂਟਸ ਜਿਹੜੇ ਨੇ ਉਹ ਠੰਡੇ ਹੋ ਚੁੱਕੇ ਨੇ ਤੇ ਮਿਕਸੀ ਦੇ ਜਾਰ ਵਿੱਚ ਪਾ ਕੇ ਡਰਾਈ ਫਰੂਟ ਤੇ ਲਾਚੀਆਂ ਦਾ ਮੈਂ ਪਾਊਡਰ ਬਣਾ ਲਿਆ ਹੈ। ਤੇ ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਇਆ, ਜੇ ਬਹੁਤ ਬਰੀਕ ਪੀਸੋਗੇ ਤਾਂ ਇਹਦਾ ਤੇਲ ਨਿਕਲ ਆਏਗਾ ਤੇ ਇਸ ਵਾਸਤੇ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ। ਤੇ ਇੱਥੇ ਚੀਨੀ ਵੀ ਜਿਹੜੀ ਡਿਸੋਲਵ ਹੋ ਚੁੱਕੀ ਹੈ ਤੇ ਚਾਣੀ ਦੇ ਨੀਚੇ ਗੈਸ ਬੰਦ ਕਰ ਦਿੱਤੀ ਹੈ ਮੈਂ ਤੇ ਆਟਾ ਵੀ ਸਾਡਾ ਭੁੰਨ ਚੁੱਕਿਆ ਹੈ। ਪੂਰੀ ਰਸੋਈ ਵਿੱਚ ਇਹਦੀ ਖੁਸ਼ਬੂ ਜਿਹੜੀ ਹੈ ਉਹ ਭਰ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਚਾਣੀ ਤੇ ਡਰਾਈ ਫਰੂਟਸ ਐਡ ਕਰਾਂਗੇ, ਬਟ ਇਹਨੂੰ 1 ਮਿੰਟ ਵਾਸਤੇ ਹੋਰ ਭੁੰਨਾਂਗੇ ਜਦ ਤੱਕ ਕਿ ਇਹਦਾ ਕਲਰ ਬਦਾਮੀ। ਜੇ ਤੁਸੀਂ ਚਾਹੋ ਤੇ ਤੁਸੀਂ ਹੋਰ ਜ਼ਿਆਦਾ ਥੋੜਾ ਡਾਰਕ ਕਰ ਸਕਦੇ ਹੋ, ਬਟ ਸਾਡੇ ਘਰ ਵਿੱਚ ਇਸ ਤਰੀਕੇ ਦਾ ਹੀ ਪਸੰਦ ਕੀਤਾ ਜਾਂਦਾ ਹੈ। ਭੁੰਨਣ ਵਿੱਚ ਜਿਹੜਾ 12 ਤੋਂ 15 ਮਿੰਟ ਦਾ ਹੀ ਟਾਈਮ ਲੱਗਿਆ ਹੈ ਲੋ ਫਲੇਮ ਤੇ, ਬਟ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਹੈ। ਤੇ ਹੁਣ ਆਪਾਂ ਸਾਰੀ ਦੀ ਸਾਰੀ ਚਾਣੀ ਐਡ ਕਰ ਦਾਂਗੇ। ਗੈਸ ਮੈਂ ਬੰਦ ਕਰ ਦਿੱਤੀ ਹੈ 1 ਮਿੰਟ ਵਾਸਤੇ। ਤੇ ਚਾਣੀ ਐਡ ਕਰਨ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰੀਕੇ ਨਾਲ ਹਿਲਾਉਣਾ ਹੈ, ਨਹੀਂ ਤਾਂ ਇਹਦੇ ਵਿੱਚ ਗੱਠਾਂ ਪੈ ਜਾਂਦੀਆਂ ਨੇ। ਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਤੁਹਾਨੂੰ ਥੋੜੇ ਛੋਟੇ ਛੋਟੇ ਲੰਪਸ ਵਿਖ ਰਹੇ ਹੋਣੇ ਆ, ਬਟ ਇਹਦਾ ਇੱਕ ਹੀ ਸੋਲਿਊਸ਼ਨ ਹੈ ਕਿ ਇਹਨੂੰ ਹਿਲਾਉਂਦੇ ਰਹੋ ਤੇ ਜਿਹੜਾ halwa ਹੈ ਉਹ ਬਿਲਕੁਲ ਸਮੂਥ ਹੋ ਜਾਏਗਾ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਹੋ ਚੁੱਕੇ ਹੈ। ਤੇ ਇਹਨੂੰ ਹਿਲਾਣਾ ਨਹੀਂ ਰੋਕਣਾ, ਨਹੀਂ ਤਾਂ ਗੱਠਾਂ ਜਿਹੜੀਆਂ ਨੇ ਉਹ ਪਰਮਾਨੈਂਟਲੀ ਪੈ ਜਾਂਦੀਆਂ ਨੇ। ਤੇ ਹੁਣ ਸਾਡਾ halwa ਜਿਹੜਾ ਹੈ ਉਹ ਰੈਡੀ ਹੋ ਚੁੱਕਿਆ ਹੈ। ਤੇ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਜਿਹੜੇ ਡਰਾਈ ਫਰੂਟਸ ਤੇ ਇਲਾਚੀ ਪਾਈ ਸੀ। ਉਸ ਤੋਂ ਪਹਿਲਾਂ ਅਸੀਂ 2 ਵੱਡੇ ਚਮਚ ਜਿਹੜੇ ਨੇ ਉਹ ਫਰੈਸ਼ ਕਰੀਮ ਜਾਂ ਮਲਾਈ ਦੇ ਐਡ ਕਰਨੇ ਨੇ। ਇਹਦੇ ਨਾਲ ਜਿਹੜਾ ਸਵਾਦ ਹੈ ਉਹ ਬਹੁਤ ਵੱਧ ਜਾਂਦਾ ਹੈ ਤੇ ਮਾਈਲਡ ਜਿਹਾ ਖੋਏ ਵਰਗਾ ਫਲੇਵਰ ਆਉਂਦਾ ਹੈ। ਇਹਨੂੰ ਮਲਾਈ ਪਾ ਕੇ ਚੰਗੀ ਤਰੀਕੇ ਨਾਲ ਭੁੰਨਣਾ ਹੈ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਇਸ ਤਰੀਕੇ ਨਾਲ। ਤੇ ਹੁਣ ਮੈਂ ਪਾ ਰਹੀ ਹਾਂ ਜਿਹੜੇ ਡਰਾਈ ਫਰੂਟਸ ਤੇ ਇਲਾਚੀ ਸਨ, ਤੁਸੀਂ ਪਹਿਲਾਂ ਵੀ ਐਡ ਕਰ ਸਕਦੇ ਹੋ ਇਹਨੂੰ halwa ਬਣਨ ਤੋਂ ਬਾਅਦ। ਤੇ ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ। Halwa ਜਿਹੜਾ ਹੈ ਉਹ ਜਿੰਨਾ ਚੰਗੀ ਤਰੀਕੇ ਨਾਲ ਤੁਸੀਂ ਭੁੰਨੋਗੇ ਉਨਾ ਜ਼ਿਆਦਾ ਵਧੀਆ ਸਵਾਦ ਆਏਗਾ। ਤੇ ਤੁਸੀਂ ਵੇਖ ਸਕਦੇ ਹੋ halwa ਬਿਲਕੁਲ ਡਰਾਈ ਹੋ ਚੁੱਕਿਆ ਹੈ ਫਿਰ ਤੋਂ, ਤੇ ਕੋਈ ਵੀ ਮਲਾਈ ਜਾਂ ਕੁਝ ਵੀ ਨਹੀਂ ਨਜ਼ਰ ਆ ਰਿਹਾ। ਤੇ ਹੁਣ ਆਪਾਂ ਜਿਹੜਾ ਬਚਿਆ ਹੋਇਆ ਘਿਓ ਸੀ ਅੱਧਾ ਚਮਚ ਕੱਪ ਵਿੱਚ, ਉਹ ਵੀ ਐਡ ਕਰ ਦਾਂਗੇ ਤੇ ਇਹ ਘਿਓ ਪਾ ਕੇ ਭੁੰਨਾਂਗੇ। ਭੁੰਨਣ ਤੋਂ ਬਾਅਦ ਇਹਦਾ ਸਵਾਦ 10 ਗੁਣਾ ਵੱਧ ਜਾਂਦਾ ਹੈ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਮੇਰੇ ਤਰੀਕੇ ਨਾਲ ਇਸ ਹਲਵੇ ਨੂੰ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲਾ ਹੈ। ਤੇ ਹੁਣ ਆਪਾਂ ਸਰਵ ਕਰ ਲਾਂਗੇ halwa. ਲਾਚੀ ਦੀ ਖੁਸ਼ਬੂ ਆ ਰਹੀ ਹੈ ਤੇ ਮਾੜੇ ਮਾੜੇ ਡਰਾਈ ਫਰੂਟਸ ਵੀ ਨਜ਼ਰ ਆ ਰਹੇ ਨੇ। ਤੇ ਤੁਸੀਂ ਇਸ ਤਰੀਕੇ ਨਾਲ ਜਦ halwa ਬਣਾਓਗੇ ਤੇ ਸਭ ਤੁਹਾਨੂੰ ਜ਼ਰੂਰ ਪੁੱਛਣਗੇ ਕਿ ਤੁਸੀਂ ਕਿਵੇਂ ਬਣਾਇਆ ਹੈ, ਤੇ ਤੁਹਾਨੂੰ ਸਭ ਨੂੰ, ਤੁਹਾਡੀ ਫੈਮਿਲੀ ਨੂੰ, ਸਭ ਨੂੰ ਬਹੁਤ ਪਸੰਦ ਆਏਗਾ। ਤੁਸੀਂ ਕਿਸੇ ਓਕੇਜ਼ਨ ਤੇ ਵੀ ਬਣਾ ਸਕਦੇ ਹੋ ਤੇ ਰੂਟੀਨ ਵਿੱਚ ਵੀ ਬਣਾ ਕੇ ਖਾ ਸਕਦੇ ਹੋ। ਸਰਦੀਆਂ ਨੇ ਤੇ ਇਸ ਵਿੱਚ ਘਿਓ, ਡਰਾਈ ਫਰੂਟਸ ਸਭ ਬਹੁਤ ਜ਼ਿਆਦਾ ਵਧੀਆ ਰਹਿੰਦੇ ਨੇ। ਤੇ ਮੈਂ ਬਦਾਮਾਂ ਨਾਲ ਇਹਨਾਂ ਨੂੰ ਗਾਰਨਿਸ਼ ਕਰ ਦਿੱਤਾ ਹੈ ਤੇ ਥੋੜਾ ਜਿਹਾ ਚਾਂਦੀ ਦਾ ਵਰਕ ਲਾ ਰਹੀ ਹਾਂ। ਧਿਆਨ ਰੱਖਣਾ ਬਿਲਕੁਲ ਵੈਜੀਟੇਰੀਅਨ ਹੈ, ਕੋਈ ਵੀ ਇਹਦੇ ਵਿੱਚ ਉਹ ਜਿਹੜੀ ਫੈਟ ਹੁੰਦੀ ਹੈ ਉਹ ਨਹੀਂ ਹੈ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿੰਨਾ ਖਿੜਾ ਖਿੜਾ ਤੇ ਬਹੁਤ ਹੀ ਵਧੀਆ ਆਟੇ ਦਾ ਹਲਵਾ ਬਣ ਕੇ ਰੈਡੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ, ਕਿਤੇ ਤੁਹਾਡੀ ਫੈਮਿਲੀ ਨੂੰ ਪਸੰਦ ਆਈ ਕਿ ਨਹੀਂ ਆਈ। ਜੇ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਐਵੇਂ ਹੀ ਪਿਆਰ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਆਉਣ ਵਾਲੇ ਟਾਈਮ ਵਿੱਚ ਢੇਰ ਸਾਰੀ recipes ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you. Comment ਕਰਨਾ ਬਿਲਕੁਲ ਨਾ ਭੁੱਲਣਾ। Thanks for watching.